ਇੱਕ ਮਿੰਟ ਮੈਡਮ, ਫੋਨ ਆ ਗਿਆ ਘਰ ਤੋਂ ਫੇਰ। ਹੈਲੋ, ਤੇ ਤੁਸੀਂ ਫੋਨ ਕਰਨੋਂ ਹਟਣਾ ਕਿ ਨਹੀਂ? ਆ ਮੇਕਅਪ ਕਰਾਉਣ ਡਈ ਐ, ਕੋਈ ਗੁੱਡੇ ਗੁੱਡੀ ਦਾ ਖੇਡ ਵਾ ਹੈ? ਇਕੱਲਾ ਇਕੱਲਾ ਇੱਕ ਨਾ ਇੱਕ ਦਿਨ ਵਿਆਹ ਹੋਣਾ ਹੁੰਦਾ ਜ਼ਿੰਦਗੀ 'ਚ, ਤੇ ਉਹ ਵੀ ਤੁਸੀਂ ਮੇਕਅਪ ਨਹੀਂ ਕਰਨ ਦੇਣ ਡੇ। ਅਗਲੇ ਸੌ ਤਰੀਕੇ ਦਾ ਚੀਜ਼ਾਂ ਲਾਉਣੀਆਂ ਵਾ, ਇਹ ਕੋਈ ਸਰੋਂ ਦਾ ਤੇਲ ਥੋੜੀ ਤੁਹਾਡੇ ਵਾਂਗੂ ਜਿਹੜਾ ਮੂੰਹ ਤੇ ਮਲ ਕੇ ਤੇ ਚੱਲ ਜਾਣਾ ਪੈਲਸ 'ਚ। ਉਹਨੂੰ ਤਿਆਰ ਕਰਨ ਦੋ ਚੱਜ ਨਾਲ, ਅਗਲੇ ਨੂੰ ਪੰਜਾਹ ਸੱਠ ਹਜ਼ਾਰ ਰੁਪਇਆ ਦਿੱਤਾ ਵਾ, ਉਹ ਰੀਝ ਲਾਉਣ ਡਈ ਕੁੜੀ ਵਿਚਾਰੀ। ਹੋਰ ਉੱਚੀ ਬੋਲ ਲਓ ਮਾਸਾ, ਸਾਰੀ ਫੋਨ ਚੋਂ ਬਾਹਰ ਆਵਾਜ਼ ਆਉਣ ਡਈ। ਅਗਲੇ ਸੈਲੀਬ੍ਰਿਟੀ ਮੇਕਅਪ ਆਰਟਿਸਟ ਆ, ਚੰਗੀ ਤੁਹਾਡੀ ਸੋਭਾ ਕਰਨ ਡੇ ਹੋਣੇ ਆ। ਆਏ ਹਾਏ, ਇੰਨੀ ਹੌਲੀ ਭੈਣਾ, ਤੂੰ ਸਿਰ 'ਚ ਨਵੀਂ ਮੋਰੀ ਨਾ ਕਰਦੀ, ਅੱਗੇ ਬੜਾ ਤਪ ਚੜਿਆ ਈ। ਲੇਟ ਕਿੱਥੇ ਹੋ ਗਏ ਆ? ਕਿਤੇ ਨਹੀਂ ਲੇਟ ਹੋ ਗਏ। ਕੋਈ ਨਹੀਂ, ਗਾੜੀ ਬਰਾਤ ਉਡੀਕ ਲੈਣਗੇ ਕਿ ਫਿਰ ਕੱਲੇ ਕਿੱਦਾਂ ਲਾਵਾਂ ਲੈ ਲੈਣਗੇ, ਉਡੀਕ ਲੈਣਗੇ, ਕੋਈ ਗੱਲ ਨਹੀਂ। ਲੇਟ ਮੈਂ ਫਿਰ ਕਿੱਥੋਂ ਹੋ ਜਾ? ਮਾਮਾ ਮਾਮਾ ਮਾਮੇ ਨੇ ਖਾਰਿਓ ਲਾਉਣਾ ਸੀ ਤੇ ਉਹ ਆਪ ਪਹਿਲਾਂ ਖੁਰੇ 'ਚ ਵੜ ਗਿਆ, ਆਪ ਨਹੀਂ ਨਿਕਲਣ ਡਿਆ ਤੇ ਫਿਰ ਮੈਂ ਕਿੱਥੋਂ ਵੜਦੀ? ਹਾਂ, ਆਪ ਬਹਿ ਜਾਓ ਸੋਫੇ ਦੇ ਉੱਤੇ, ਆਪ ਲਾਵਾਂ ਲੈ ਲਓ। ਚੰਗਾ, ਮੈਨੂੰ ਜਿਹੜਾ ਟਾਈਮ ਲੱਗਣਾ ਉਹ ਲੱਗਣਾ ਵਾ। ਐਵੇਂ ਨਾ ਮੇਰਾ ਦਿਮਾਗ ਅੰਤਰਾ ਮੈਂਟਲ ਕਰੋ, ਮੈਂ ਤੁਹਾਨੂੰ ਦੱਸਾਂ ਜੇ। ਤੁਸੀਂ ਮਾਰੋ ਬੁਰਸ਼ ਬਰਸ਼ ਇਹਨਾਂ ਨੂੰ ਤੇ ਪਾਗਲ ਹੋ ਗਏ ਵਾ ਇਹ।